ਜੇ ਕੋਈ ਤੁਹਾਡੇ ਸਾਡੇ ਪਰਿਵਾਰ ਰੱਬ ਦਾ ਨਾਮ ਲੈਂਦੇ ਸੀ, ਜੀਭ ਕੱਟ ਦਿੱਤੀ ਜਾਂਦੀ ਸੀ। ਉਹਨਾਂ ਹਾਲਾਤਾਂ ਦੇ ਵਿੱਚ ਮਹਾਰਾਜ ਨੇ ਸੱਚ ਦੀ ਗੱਲ ਕਰਕੇ ਉਪਦੇਸ਼ ਦੇਣਾ। ਅੱਜ ਗੱਲਾਂ ਕਰਨੀਆਂ ਸੌਖੀਆਂ, ਅੱਜ ਚੀਕਾਂ ਮਾਰਨੀਆਂ ਸੌਖੀਆਂ ਮਹਾਰਾਜ ਦੇ ਗੁਰਪੁਰਬ ਤੇ। ਅਸੀਂ ਤਾਂ ਰੂਪ ਰੇਖਾ ਹੀ ਬਦਲਤੀ ਨਾ, ਅਸੀਂ ਡੀਜੇ ਲਾਉਣ ਲੱਗ ਗਏ, ਭੰਗੜੇ ਪਾਉਣ ਲੱਗ ਗਏ, ਜਾਗੋਆਂ ਕੱਢਣ ਲੱਗ ਪਏ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮਹਾਰਾਜ ਦਾ ਬਚਨ ਤੁਸੀਂ ਪੜ੍ਹਦੇ ਹੋ, ਹਰ ਕੇ ਨਾਮ ਬਿਨ ਝੂਠੇ
ਸਗਲ ਪਸਾਰੇ,
ਵੀ ਰੱਬ ਦੇ ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ। ਹੋਵੇ ਗੁਰੂ ਅਕਾਲ ਪੁਰਖ ਦੀ ਅਗਾਧ ਬੋਧ ਬਾਣੀ ਤੇ ਅਸੀਂ ਦੁਨਿਆਵੀ ਲੋਕਾਂ ਦੇ ਲਿਖੇ ਗੀਤ ਗਾ ਕੇ ਭੰਗੜੇ ਪਾਈਏ, ਦੱਸੋ ਸਾਨੂੰ ਸਿਆਣਾ ਕੌਣ ਕਹੇਗਾ ਜੀ? ਕੋਈ ਜਾਣਾ ਸਾਬਤ ਕਰ ਦਿਓ, ਤੁਸੀਂ ਮੈਕ ਫੜ ਲਓ, ਧੀਰ ਸਾਹਿਬ ਕੋਲੋਂ ਮੈਕ ਫੜ ਲਓ ਇੱਕ, ਤੁਸੀਂ ਸਵਾਲ ਕਰੋ ਇਸ ਵਿਸ਼ੇ ਤੇ, ਮੈਂ ਜਵਾਬ ਦਿੰਦਾ ਮਹਾਰਾਜ ਦੀ ਕਿਰਪਾ ਨਾਲ। ਵੀ ਭੰਗੜੇ ਪਾ ਕੇ, ਨਸ਼ਾ ਕਰਕੇ, ਲਲਕਾਰੇ ਮਾਰ ਕੇ ਅਸੀਂ ਗੁਰੂ ਰਵਿਦਾਸ ਮਹਾਰਾਜ ਨੂੰ ਖੁਸ਼ ਕਰਾਂਗੇ, ਦੱਸੋ ਕਿਵੇਂ ਕਰਾਂਗੇ? ਅਸੀਂ ਆਪਣੇ ਗੁਰੂ ਦੀ ਮਰਿਆਦਾ ਦੀ ਰੂਪ ਰੇਖਾ ਵਿਗਾੜ ਰਹੇ ਹਾਂ, ਆਉਣ ਵਾਲੀ ਪੀੜ੍ਹੀ ਤੁਹਾਨੂੰ ਮਾਫ ਨਹੀਂ ਕਰੇਗੀ। ਕੀ ਦੇ ਕੇ ਗਏ ਹੋ ਗੁਰੂ ਸਾਹਿਬ ਨੂੰ? ਕਿਹੜਾ ਉਪਦੇਸ਼ ਗੁਰੂ ਸਾਹਿਬ ਦਾ ਲੋਕਾਂ ਦੇ ਵਿੱਚ ਦੇ ਕੇ ਚੱਲੇ? ਉਹ ਸਮਾਂ ਸੀ ਜਦੋਂ ਮਹਾਰਾਜ ਜੀ ਨੇ, ਧਿਆਨ ਇੱਧਰ ਰੱਖੋ ਜੀ, ਉਹ ਸਮਾਂ ਜਦੋਂ ਲੋਕਾਂ ਦੇ ਜੀਭ ਨੂੰ ਕੱਟ ਦਿੱਤਾ ਜਾਂਦਾ ਹੈ ਤੇ ਮਹਾਰਾਜ ਉਸ ਸਮੇਂ 'ਚ ਕਹਿੰਦੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਅੱਜ ਸੱਚ ਬੋਲਣ ਤੋਂ ਅੱਜ ਦੇ ਸਮੇਂ 'ਚ ਵੀ ਆਪਾਂ ਡਰਦੇ ਹਾਂ, ਨਾਲੇ ਹੁਣ ਡਰ ਕੋਈ ਨਹੀਂ ਹੈ। ਹੁਣ ਮਹਾਰਾਜ ਦੀ ਕਿਰਪਾ ਨਾਲ ਬਾਬਾ ਸਾਹਿਬ ਨੇ ਬਚਨ ਕੀਤਾ ਹੋਇਆ ਸੰਵਿਧਾਨ 'ਚ ਵੀ ਆਪਣੇ ਧਰਮ ਦਾ ਹਰੇਕ ਕੋਈ ਸੁਤੰਤਰ ਤਰੀਕੇ ਨਾਲ ਪ੍ਰਚਾਰ ਕਰ ਸਕਦਾ, ਕੋਈ ਰੋਕ ਟੋਕ ਨਹੀਂ ਸਕਦਾ। ਪਰ ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਗੁਰੂ ਦੀ ਦਿੱਤੀ ਮਰਿਆਦਾ ਭੁੱਲੀਏ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਦਿੱਤੀ ਹੈ, ਅਸੀਂ ਕੱਲ ਨੂੰ ਕਿੱਦਾਂ ਬਦਲ ਦਿਆਂਗੇ ਵੀ ਕਿਵੇਂ ਤਿਆਰ ਕਰਨਾ ਹੈ? ਉਹੀ ਰਹੂ ਨਾ ਜੋ ਗੁਰੂ ਸਾਹਿਬ ਦੇ ਕੇ ਗਏ ਨੇ। ਕੱਲ ਨੂੰ ਸਾਡੇ ਵਰਗਾ ਗਲਾਸਾਂ 'ਚ ਪਾ ਕੇ ਵੰਡਣ ਲੱਗ ਪਵੇ, ਅਸੀਂ ਤਾਂ ਇਦਾਂ ਅੰਮ੍ਰਿਤ ਛਕਾਇਆ ਕਰਨਾ, ਜੁੱਤੀਆਂ ਖਾਣ ਵਾਲਾ ਕੰਮ ਨਹੀਂ, ਡਾਂਗਾਂ ਹੀ ਖਾਣੀਆਂ ਨੇ ਫਿਰ। ਜਿਹੜੀ ਮਰਿਆਦਾ ਗੁਰੂ ਸਾਹਿਬਾਨਾਂ ਨੇ ਆਪਣੇ ਤਨ ਤੇ ਗਾਲਾਂ ਝੱਲ ਕੇ, ਲੋਕਾਂ ਦਾ ਵਿਰੋਧ ਝੱਲ ਕੇ, ਲੋਕਾਂ ਦੀਆਂ ਮਾੜੀਆਂ ਗੱਲਾਂ ਝੱਲ ਕੇ ਸਾਨੂੰ ਇੱਥੇ ਤੱਕ ਚੁੱਕ ਕੇ ਲਿਆਂਦਾ, ਅਸੀਂ ਅੱਜ ਫੇਰ ਅਗਲਿਆਂ ਦੇ ਪੈਰਾਂ 'ਚ ਡਿੱਗਦੇ, ਝੰਡੇ ਉਹਨਾਂ ਦੇ ਹੀ ਚੱਕੀ ਫਿਰਦੇ ਅੱਜ ਵੀ। ਜਿਨ੍ਹਾਂ ਨੇ ਸਾਨੂੰ ਛੱਤਰ ਥੱਲੇ ਰੱਖਿਆ ਨਾ, ਅੱਜ ਫੇਰ ਝੰਡੇ ਉਹਨਾਂ ਦੇ ਚੱਕਦੇ ਆ, ਫਿਰ ਸਿਰ ਘੁਮਾਉਂਦੇ ਉਹਨਾਂ ਦੇ ਚਰਨਾਂ 'ਚ ਜਾ ਜਾ ਕੇ।
ਇੱਕ ਕਵੀ ਲਿਖਦਾ ਹੈ, ਕਹਿੰਦੇ ਟੋਭੇ ਛੱਪੜਾਂ ਵਿੱਚ ਨਹੀਂ ਹੱਥ ਪਾਉਂਦੇ, ਲਾਉਂਦੇ ਸਾਗਰਾਂ ਵਿੱਚ ਜੋ ਤਾਰੀਆਂ ਨੇ। ਜਿਹੜੇ ਸਮੁੰਦਰ ਵਿੱਚ ਤਰਨਾ ਜਾਣਦੇ ਨੇ, ਛੱਪੜ ਤੋਂ ਕੀ ਲੈਣਾ ਉਹਨਾਂ ਨੇ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਦੇ ਬਗਲਿਆਂ ਵਿੱਚ ਨਹੀਂ ਰਲ ਬਹਿੰਦੇ, ਹੰਸਾਂ ਨਾਲ ਜਿਨ੍ਹਾਂ ਦੀਆਂ ਯਾਰੀਆਂ ਨੇ। ਉਹਨ ਬਗਲੇ ਤੋਂ ਕੀ ਲੈਣਾ ਜਿਹੜਾ ਹੰਸ ਨਾਲ ਮਿੱਤਰਤਾ ਲਾ ਕੇ ਬੈਠਾ ਹੈ? ਕਵੀ ਕਹਿੰਦਾ ਤੁਹਾਡਾ ਗੁਰੂ ਪੂਰਾ ਹੈ, ਪੂਰੀ ਸਿਫਤ ਵਾਲਾ ਹੈ, ਸਾਡੀਆਂ ਮੱਤਾਂ ਰੱਬ ਕਿਉਂ ਮਾਰੀਆਂ ਨੇ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਮੱਤ ਵੱਜ ਗਈ ਸਾਡੀ। ਅੱਜ ਫੇਰ ਅਸੀਂ ਉਸੇ ਕੁਰੀਤਾਂ ਦੇ ਵਿੱਚ ਵੜਦੇ ਜਾਂਦੇ। ਤੁਸੀਂ ਸਤਿਗੁਰੂ ਰਵਿਦਾਸ।